ਕਿਸ ਤਰ੍ਹਾਂ ਸੋਚਿਆ ਕਿ ਤੁਸੀਂ ਇਹਦੇ ਵਿੱਚ ਗਏ ਹੋ ਐਮ ਐਮ ਐਸ ਮਾਰਸ ਦੇ ਵਿੱਚ?
ਜੀ ਮੈਂ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਸਿੱਖੀ ਸਰੂਪ 'ਚ ਹਾਂ ਜੀ ਅਤੇ ਗੱਤਕਾ ਪਲੇਅਰ ਹਾਂ ਜੀ ਪਹਿਲਾਂ ਮੈਂ।
ਕੀ ਕੁਝ ਹੁੰਦਾ ਇਹਦੇ ਵਿੱਚ, ਕਿਸ ਤਰ੍ਹਾਂ ਦੀ ਗੇਮ ਹੁੰਦੀ ਹੈ ਇਹ? ਕੁਝ ਆਪਣੇ ਇੱਥੇ ਹਜੇ ਪੰਜਾਬ ਦੇ ਵਿੱਚ ਘੱਟ ਪਤਾ ਕਿ ਕਿੱਦਾਂ ਦੀ ਗੇਮ ਹੁੰਦੀ ਹੈ ਇਹ।
ਇਹਦੇ ਇਹ ਫੋਰਨ ਦੀ ਗੇਮ ਹੈ ਜੀ, ਜੰਗਸਤਾਨ ਦੀ ਗੇਮ ਹੈ ਜੀ, ਰਾਸ਼ੀ ਐਮ ਐਮ ਏ।
ਹੁਣ ਜਿਹੜਾ ਤੁਹਾਡਾ ਮੈਚ ਹੋਇਆ ਸੀ, ਇਹ ਕਿੱਥੇ ਹੋਇਆ ਸੀ?
ਇਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜੋ ਕਿ ਫਗਵਾੜੇ ਅਤੇ ਜਲੰਧਰ ਦੇ ਵਿਚਕਾਰ ਹੈ ਜੀ, ਉੱਥੇ ਹੋਇਆ ਜੀ।
ਘਰ ਦੇ ਹਾਲਾਤ ਕਿੱਦਾਂ ਨੇ, ਕਿੱਦਾਂ ਇਸ ਤਰ੍ਹਾਂ ਦਾ ਤੁਹਾਡਾ ਗੁਜ਼ਾਰਾ ਹੁੰਦਾ, ਜੋ ਕਿ ਇਹਦੀ ਫੀਸ ਵੀ ਹੁੰਦੀ ਹੋਊਗੀ, ਸਾਰਾ ਕੁਝ ਹੁੰਦਾ ਹੋਊਗਾ?
ਮੈਂ ਨਾਲ ਨਾਲ ਹੀ ਥੋੜ੍ਹਾ ਬਹੁਤ ਮਤਲਬ ਕਿ ਜੋਬ ਕਰਦਾ ਜੀ।
ਟਰਾਈ ਕੀਤਾ ਸਰਕਾਰੀ ਨੌਕਰੀ ਵਿੱਚ?
ਮੈਂ ਟਰਾਈ ਕੀਤਾ ਜੀ ਥੋੜ੍ਹਾ ਜਿਹਾ, ਤੁਹਾਨੂੰ ਪਤਾ ਹੀ ਹੈ ਅੱਜ ਸਮਾਂ ਥੋੜ੍ਹਾ ਜਿਹਾ ਪੈਸੇ ਦੀ ਖੇਡ ਹੀ ਹੈ ਸਭ ਕੁਛ।
ਕਿੱਦਾਂ ਲੱਗਦਾ ਜਦੋਂ ਤੁਹਾਡਾ ਮੁੰਡਾ ਖੇਡ ਕੇ ਗੋਲਡ ਮੈਡਲ ਲੈ ਕੇ ਆਉਂਦਾ?
ਬਹੁਤ ਵਧੀਆ ਖੁਸ਼ੀ ਹੋਈ ਹੈ ਸਾਰੇ ਪਰਿਵਾਰ ਨੂੰ, ਸਾਰੇ ਨਗਰ ਨੂੰ।
ਕਿਵੇਂ ਲੱਗਦਾ ਤੁਹਾਡਾ ਮੁੰਡਾ ਜਦੋਂ ਗੋਲਡ ਖੇਡ ਕੇ ਇੱਕ ਪਿੰਡ ਦੇ ਵਿੱਚ ਆਉਂਦਾ?
ਸਾਨੂੰ ਜੀ ਬਹੁਤ ਬਹੁਤ ਖੁਸ਼ੀਆਂ ਜੀ ਮੇਰੇ ਬੱਚੇ ਦੀਆਂ, ਮੇਰੇ ਬੇਟੇ ਦੀਆਂ। ਸਾਨੂੰ ਜੀ ਬਹੁਤ ਪਿੰਡ ਨੇ ਖੁਸ਼ੀ ਦਿੱਤੀ ਹੈ ਜੀ, ਵਧਾਈਆਂ ਦਿੱਤੀਆਂ ਨੇ।
Sanjha TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹੈਪੀ। ਅੱਜ ਗੱਲ ਕਰਾਂਗੇ ਉਸ ਨੌਜਵਾਨ ਦੀ ਜੋ ਕਿ ਇੱਕ ਮਾਰਸ਼ਲ ਆਰਟਸ ਦੇ ਵਿੱਚ ਗੋਲਡ ਮੋਡ ਮੈਡਲ ਲੈ ਕੇ ਆਇਆ, ਜੋ ਕਿ ਅਸੀਂ ਅੱਜ ਪਿੰਡ ਦਾਨਗੜ੍ਹ ਦੇ ਵਿੱਚ ਖੜ੍ਹੇ ਹਾਂ। ਤੁਹਾਨੂੰ ਪਿੰਡ ਦੀਆਂ ਵੀ ਤਸਵੀਰਾਂ ਦਿਖਾਵਾਂਗੇ, ਕਿਸ ਤਰ੍ਹਾਂ ਪਿੰਡ ਦੇ ਵਿੱਚ ਖੜ੍ਹੇ ਹਾਂ, ਕਿ ਉਸਦਾ ਇਹ ਨਾਲ ਲੱਗਦਾ ਉਸਦਾ ਘਰ ਆ, ਉਸਦੇ ਵਿੱਚ ਵੀ ਦੇਖਾਂਗੇ ਘਰ ਦੇ ਹਾਲਾਤ, ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ ਘਰ ਦੇ। ਮੈਂ ਕੈਮਰਾਮੈਨ ਨੂੰ ਕਹੂੰਗਾ ਸਾਰੇ ਹਾਲਾਤ ਘਰ ਦੇ ਦਿਖਾਏ ਜਾਣ ਕਿ ਕਿਸ ਤਰ੍ਹਾਂ ਘਰ ਦੇ ਹਾਲਾਤ ਨੇ। ਇੱਕ ਗਰੀਬ ਘਰ ਦਾ ਮੁੰਡਾ ਗੋਲਡ ਮੈਡਲ ਲੈ ਕੇ ਆਇਆ, ਉਹਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਸਾਰੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਾਲਾਤ ਨੇ ਘਰ ਦੇ ਇਹ। ਅਤੇ ਉਸ ਤੋਂ ਬਾਅਦ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕਿ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਸਹਿਯੋਗ ਮਿਲਿਆ ਜਾਂ ਨਹੀਂ ਮਿਲੀ ਸਹਾਇਤਾ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਉਰਫ ਬਾਜ ਸਿੰਘ।
ਕਿਸ ਕਿਸ ਤਰ੍ਹਾਂ ਸੋਚਿਆ ਕਿ ਤੁਸੀਂ ਇਹਦੇ ਵਿੱਚ ਗਏ ਹੋ ਐਮ ਐਮ ਐਸ ਮਾਰਸ ਦੇ ਵਿੱਚ?
ਜੀ ਮੈਂ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਸਿੱਖੀ ਸਰੂਪ 'ਚ ਹਾਂ ਜੀ ਅਤੇ ਗੱਤਕਾ ਪਲੇਅਰ ਹਾਂ ਜੀ ਪਹਿਲਾਂ ਮੈਂ ਪਹਿਲਾਂ ਤਾਂ। ਇਹ ਮੇਰੇ ਮਿੱਤਰ ਨੇ ਜੀ ਉਹ ਜਗਜੀਤ ਸਿੰਘ ਠੀਕਰੀਵਾਲ, ਜਿਹੜੇ ਹੁਣ ਮੇਰੇ ਕੋਚ ਨੇ, ਉਹਨਾਂ ਨੇ ਪਹਿਚਾਣਿਆ ਵੀ ਜਦੋਂ ਤੂੰ ਇਹਦਾ ਕਰ ਸਕਦਾ ਮਾਰਸ਼ਲ ਗੱਤਕਾ ਖੇਡ ਸਕਦਾ, ਤੂੰ ਇਹ ਇਹ ਗੇਮ ਵੀ ਕਰ ਸਕਦਾ ਜੀ। ਉੱਥੋਂ ਮੈਂ ਪ੍ਰੇਰਿਤ ਹੋਇਆ, ਫਿਰ ਹੀ ਮੈਂ ਇਹ ਗੇਮ ਚੁਣੀ ਜੀ, M M A, mix martial art.
ਕੀ ਕੁਝ ਹੁੰਦਾ ਇਹਦੇ ਵਿੱਚ, ਕਿਸ ਤਰ੍ਹਾਂ ਦੀ ਗੇਮ ਹੁੰਦੀ ਹੈ ਇਹ? ਕੁਝ ਆਪਣੇ ਇੱਥੇ ਹਜੇ ਪੰਜਾਬ ਦੇ ਵਿੱਚ ਘੱਟ ਪਤਾ ਕਿ ਕਿੱਦਾਂ ਦੀ ਗੇਮ ਹੁੰਦੀ ਹੈ ਇਹ।
ਇਹਦੇ ਇਹ ਫੋਰਨ ਦੀ ਗੇਮ ਹੈ ਜੀ, ਜੰਗਸਤਾਨ ਦੀ ਗੇਮ ਹੈ ਜੀ, ਰਾਸ਼ੀ ਐਮ ਐਮ ਏ, ਜੋ ਕਿ ਮੇਰੇ ਟੀ ਸ਼ਰਟ ਦੇ ਉੱਪਰ ਵੀ ਲਿਖਿਆ ਹੋਇਆ ਰਾਸ਼ੀ ਐਮ ਐਮ ਏ।
ਜੀ।
ਹਾਂਜੀ, ਇਹਦੇ 'ਚ ਪੰਚ ਵਗੈਰਾ ਜੀ, ਕਿੱਕ ਵਗੈਰਾ ਸਭ ਕੁਛ ਹੁੰਦਾ ਜੀ, ਉਹ ਮਤਲਬ ਮਿਕਸ ਮਿਕਸ ਹੀ ਹੈ ਸਾਰਾ ਕੁਛ ਜੀ।
ਹੁਣ ਜਿਹੜਾ ਤੁਹਾਡਾ ਮੈਚ ਹੋਇਆ ਸੀ, ਇਹ ਕਿੱਥੇ ਹੋਇਆ ਸੀ?
ਇਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜੋ ਕਿ ਫਗਵਾੜੇ ਅਤੇ ਜਲੰਧਰ ਦੇ ਵਿਚਕਾਰ ਹੈ ਜੀ, ਉੱਥੇ ਹੋਇਆ ਜੀ।
ਕਿਸ ਤਰ੍ਹਾਂ ਤੁਹਾਨੂੰ ਇਹ ਸੋਚ ਕੇ ਕਿੱਦਾਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਇਹ ਪੰਜਾਬ ਦੇ ਵਿੱਚ ਨਹੀਂ ਖੇਡੀ ਜਾਂਦੀ, ਫਿਰ ਵੀ ਤੁਸੀਂ ਬਾਹਰਲੀ ਗੇਮ ਨੂੰ ਜੁਆਇਨ ਕੀਤਾ?
ਇਹ ਜੀ ਅਪ ਮੈਂ ਕਾਬਲ ਸਮਝਿਆ ਜੀ ਆਪਣੇ ਆਪ ਨੂੰ ਵੀ, ਤਾਂ ਕਰਕੇ ਇਹ ਗੇਮ ਖੇਡੀ ਮੈਂ।
ਹੋਰ ਸਾਥੀ ਮਿੱਤਰਾਂ ਦਾ ਤੁਹਾਨੂੰ ਸਹਿਯੋਗ ਮਿਲਿਆ ਇਸ ਦੇ ਵਿੱਚ, ਗੇਮ ਦੇ ਵਿੱਚ?
ਨਹੀਂ ਜੀ,
ਸਰਕਾਰ ਵੱਲੋਂ ਕੋਈ ਸਹਾਇਤਾ?
ਨਹੀਂ ਜੀ, ਜਮਾਂ ਕੋਈ ਸ- ਕੋਈ ਸਹਾਇਤਾ ਨਹੀਂ। ਇਹ ਜਿੱਤਣ ਜਿ- ਜਿੱਤਣ ਦੀ ਖੁਸ਼ੀ ਦੇ ਵਿੱਚ ਜੀ ਮੇਰੇ ਪਿੰਡ ਵੱਲੋਂ ਪੂਰਾ ਸਹਿਯੋਗ ਮਿਲਿਆ, ਉਹਨਾਂ ਨੇ ਮੇਰਾ ਬਹੁਤ ਸਵਾਗਤ ਕੀਤਾ ਜੀ ਪਿੰਡ ਆਉਣ 'ਤੇ ਜੀ।
ਘਰ ਦੇ ਹਾਲਾਤ ਕਿੱਦਾਂ ਨੇ, ਕਿੱਦਾਂ ਇਸ ਤਰ੍ਹਾਂ ਦਾ ਤੁਹਾਡਾ ਗੁਜ਼ਾਰਾ ਹੁੰਦਾ, ਜੋ ਕਿ ਇਹਦੀ ਫੀਸ ਵੀ ਹੁੰਦੀ ਹੋਊਗੀ, ਸਾਰਾ ਕੁਝ ਹੁੰਦਾ ਹੋਊਗਾ?
ਮੈਂ ਨਾਲ ਨਾਲ ਹੀ ਥੋੜ੍ਹਾ ਬਹੁਤ ਮਤਲਬ ਕਿ ਜੋਬ ਕਰਦਾ ਜੀ, ਜੋ ਕਿ ਤਾਂ ਹੀ ਗੁਜ਼ਾਰਾ ਹੋਈ ਜਾਂਦਾ ਜੀ। ਮਤਲਬ ਐਂਟਰੀ ਫੀਸਾਂ ਹੋ ਗਈਆਂ, ਜਿਵੇਂ ਮੇਰੇ ਫਾਦਰ ਸਾਹਿਬ ਦਿਹਾੜੀ ਕਰਦੇ ਜੀ, ਘਰ ਦੇ ਹਾਲਾਤ ਤੁਹਾਨੂੰ ਪਤਾ ਹੀ ਜੀ ਦੇਖ ਹੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਹੈ ਜੀ, ਫਾਈਨੈਂਸ਼ਲੀ ਪ੍ਰੋਬਲਮਾਂ ਕਰਕੇ ਇੱਕ ਪਲੇਅਰ ਹੁਣ ਕਾਬਲ ਨਹੀਂ ਬਣ ਪਾਉਂਦਾ, ਇੱਕ ਪਲੇਟਫਾਰਮ ਨਹੀਂ ਮਿਲਦਾ ਜੀ ਉਹਨੂੰ, ਕਿਉਂਕਿ ਥੋੜ੍ਹਾ ਸਹਿਯੋਗ ਦੀ ਲੋੜ ਹੁੰਦੀ ਹੈ ਜੀ। ਨੌਕਰੀ ਤਾਂ ਬਾਅਦ ਦੀ ਗੱਲ ਹੈ ਜੀ, ਜੇ ਸਕਸੈਸ ਬੰਦਾ ਗੇਮ ਦੇ ਵਿੱਚ ਫੇਰ ਹੀ ਨੌਕਰੀ ਦੀ ਗੱਲ ਹੈ ਜੀ।
ਕਿੰਨੀ ਸਟੱਡੀ ਕੀਤੀ ਹੈ ਜਿਹੜੀ ਤੁਸੀਂ ਹੁਣ ਤੱਕ?
ਮੈਂ ਸਿਵਲ ਇੰਜੀਨੀਅਰਿੰਗ ਕੀਤੀ ਹੈ ਜੀ।
ਤੋਂ ਟਰਾਈ ਕੀਤਾ ਸਰਕਾਰੀ ਨੌਕਰੀ ਵਿੱਚ ਕਿਤੇ?
ਮੈਂ ਟਰਾਈ ਕੀਤਾ ਜੀ, ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਅੱਜ ਸਮਾਂ ਥੋੜ੍ਹਾ ਜਿਹਾ ਪੈਸੇ ਦੀ ਖੇਡ ਹੀ ਹੈ ਸਭ ਕੁਛ।
ਹੁਣ ਤੁਹਾਡਾ ਜਿਹੜਾ ਅਗਲਾ ਮੈਚ ਹੋਣਾ ਉਹ ਕਿੱਥੇ ਹੋਣਾ?
ਅਗਲਾ ਮੈਚ ਦੋ ਮੰਥ ਬਾਅਦ ਪਤਾ ਲੱਗਣਾ ਜੀ ਕਿੱਥੇ ਹੋਣਾ, ਆਊਟ ਆਫ ਕੰਟਰੀ ਹੋ ਸਕਦਾ ਜੀ, ਆਊਟ ਆਫ ਸਟੇਟ ਵੀ ਹੋ ਸਕਦਾ ਜੀ।
ਇਹ ਸਨ ਸਾਡੇ ਨਾਲ ਇਸ ਪਿੰਡ ਦੇ ਨੌਜਵਾਨ, ਜਿਨ੍ਹਾਂ ਨੇ ਦੱਸਿਆ ਕਿ ਘਰ ਦਾ ਗੁਜ਼ਾਰਾ ਵੀ ਬਹੁਤ ਮੁਸ਼ਕਲ ਹੁੰਦਾ ਤੇ ਸਰਕਾਰ ਵੱਲੋਂ ਵੀ ਇਹਨਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ ਜਾਂਦਾ। ਤੇ ਪਿਤਾ ਜੀ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਕਿੱਦਾਂ ਦਾ ਲੱਗਦਾ, ਕੀ ਨਾਮ ਹੈ ਜੀ?
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਕਿੱਦਾਂ ਲੱਗਦਾ ਜਦੋਂ ਤੁਹਾਡਾ ਮੁੰਡਾ ਖੇਡ ਕੇ ਗੋਲਡ ਮੈਡਲ ਲੈ ਕੇ ਆਉਂਦਾ?
ਬਹੁਤ ਵਧੀਆ ਖੁਸ਼ੀ ਹੋਈ ਹੈ ਜੀ ਸਾਰੇ ਪਰਿਵਾਰ ਨੂੰ, ਸਾਰੇ ਨਗਰ ਨੂੰ। ਅਤੇ ਹੋਰ ਅਸੀਂ ਕਹਿੰਦੇ ਹਾਂ ਵੀ ਹੋਰ ਵੀ ਸਾਡਾ ਬੱਚਾ ਅੱਗੇ ਵਧੇ। ਸਾਡਾ ਕੰਮ ਤਾਂ ਮਜ਼ਦੂਰੀ ਦਾ ਹੀ ਹੈ, ਅਸੀਂ ਆਪਦੀ ਮਜ਼ਦੂਰੀ ਦੇ ਵਿੱਚੋਂ ਵੀ ਉਹਨੂੰ ਤਿਲ ਫੁੱਲ ਖੇਡਣ ਵਾਸਤੇ ਹੌਸਲਾ ਵਧਾਈ ਦਿੰਦੇ ਹਾਂ।
ਹੋਰ ਕੀ ਕਹਿਣਾ ਚਾਹੁੰਦੇ ਹੋ ਆਪਦੇ ਮੁੰਡੇ ਦੇ ਬਾਰੇ?
ਮੁੰਡੇ ਵਾਸਤੇ ਅਸੀਂ ਕਹਿੰਦੇ ਸਾਡਾ ਪਰਮਾਤਮਾ ਸਾਡਾ ਬਾਂਹ ਫੜੇ, ਇਹਦੀ ਇਹਨੂੰ ਕਿਸੇ ਜੋਬ 'ਤੇ ਸੈੱਟ ਕਰੇ, ਕਿਸੇ ਨਾ ਕਿਤੇ ਮਹਾਰਾਜ ਆਪ ਹੀ ਇਹਦੀ ਬਾਂਹ ਫੜ ਕੇ ਇਹਦੀ ਤਰੱਕੀ ਵਧਾਵੇ।
ਇਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ। ਕੀ ਨਾਮ ਹੈ ਜੀ?
ਹਰਪਾਲ ਕੌਰ ਜੀ।
ਕਿਵੇਂ ਲੱਗਦਾ ਤੁਹਾਡਾ ਮੁੰਡਾ ਜਦੋਂ ਗੋਲਡ ਖੇਡ ਕੇ ਇੱਕ ਪਿੰਡ ਦੇ ਵਿੱਚ ਆਉਂਦਾ?
ਸਾਨੂੰ ਜੀ ਬਹੁਤ ਬਹੁਤ ਖੁਸ਼ੀਆਂ ਜੀ ਮੇਰੇ ਬੱਚੇ ਦੀਆਂ, ਮੇਰੇ ਬੇਟੇ ਦੀਆਂ। ਸਾਨੂੰ ਜੀ ਬਹੁਤ ਪਿੰਡ ਨੇ ਖੁਸ਼ੀ ਦਿੱਤੀ ਹੈ ਜੀ, ਵਧਾਈਆਂ ਦਿੱਤੀਆਂ ਨੇ। ਹੋਰ ਮੇਰੇ ਭੈਣ ਭਾਈ ਨੇ, ਮੇਰੇ ਨਗਰ ਨੇ, ਸਾਰਿਆਂ ਨੇ ਜੀ ਮੇਰੇ ਬਹੁਤ ਬੱਚੇ ਦਾ ਨਾਂ ਰੋਸ਼ਨ ਕੀਤਾ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਅਸੀਂ ਐਂ ਕਹਿੰਦੇ ਹਾਂ ਜੀ, ਮੇਰਾ ਬੱਚਾ ਅੱਗੇ ਵਧੇ ਜੀ, ਮੇਰੇ ਬਹੁਤ ਗਰੀਬੀ ਹੈ ਜੀ, ਵੀ ਅੱਗੇ ਵਧੇ ਜੀ, ਸਰਕਾਰ ਅੱਗੇ ਵਧਾਵੇ।
ਇਹ ਸਨ ਉਹਨਾਂ ਦੇ ਮਾਤਾ ਪਿਤਾ ਜੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਇੰਨੀ ਗਰੀਬੀ ਦੇ ਬਾਵਜੂਦ ਵੀ ਆਪਦੇ ਮੁੰਡੇ ਨੂੰ ਇੰਟਰਨੈਸ਼ਨਲ ਖੇਡਣ ਲਈ ਭੇਜਣ ਲਈ ਤਿਆਰ ਹਾਂ ਤੇ ਹੋਰ ਵੀ ਅੱਗੇ ਅੱਗੇ ਇਹ ਤਰੱਕੀਆਂ ਕਰੂਗਾ, ਹੋਰ ਵੀ ਖੇਡਾਂ ਖੇਡਦਾ ਰਹੂਗਾ। ਦੇਖਦੇ ਰਹੋ Sanjha TV ਬਰਨਾਲਾ।